ਆ ਮੇਰੇ ਨਾਲ ਮੇਰੇ ਖੱਬੇ ਹੱਥ ਦੁਨੀਆ ਦਾ ਉਹ ਜਾਫੀ ਹੈ ਸੁਰਜੀਤ ਸਿੰਘ ਫੌਜੀ ਰੌਂਤੇ ਵਾਲਾ। ਬੜਾ ਲੰਬਾ ਸਮਾਂ ਫੌਜ ਦੇ ਵਿੱਚ ਵੀ ਰਿਹਾ। ਮੈਂ ਅੱਜ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਮੈਂ ਭਾਈ ਰੂਪੇ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਸੀ ਤੇ ਬਾਈ ਅਜਮੇਰ ਜਲਾਲ ਹੋਣਾ ਨੇ, ਫੌਜੀ ਰੌਂਤੇ ਹੋਣਾ ਨੇ ਮੈਨੂੰ ਉੱਥੋਂ ਚੱਕ ਕੇ ਲੈ ਕੇ ਜਾਣਾ ਔਰ ਫਿਰ ਮੇਰੇ ਵੀਰੋ ਕਬੱਡੀ ਦੇ ਟੂਰਨਾਮੈਂਟਾਂ ਤੇ ਜਾ ਕੇ ਕਮੈਂਟਰੀ ਕਰਨੀ। ਅੱਜ ਕੱਲ ਤੇ ਮੁੰਡੇ ਕਹਿੰਦੇ ਹੁੰਦਾ ਵੀ ਮਾੜੀ ਜੀ ਚਪੇੜ ਵੱਜੇ ਤੇ ਉਹਦੀ ਅਪੀਲ ਹੋਣ ਲੱਗ ਜਾਂਦੀ ਹੈ, ਤੇ ਬਾਈ ਫੌਜੀ ਹੋਣੀ ਪਤਾ ਨਹੀਂ ਇੱਕ ਮੇਰੇ ਵੀਰੋ ਜਿਵੇਂ ਕਹਿੰਦੇ ਨੇ ਵੀ ਇੱਕ ਕਬੱਡੀ 'ਚ ਤੀਹ ਸੈਕਿੰਡ ਦੇ ਵਿੱਚ ਪਤਾ ਨਹੀਂ ਰਾਜੂ ਜੀ ਕਿੰਨੀਆਂ ਕੁ ਚਪੇੜਾਂ ਮਾਰ ਜਾਂਦੇ ਸਨ, ਪਰ ਕਦੇ ਗਿਲਾ ਨਹੀਂ ਕੀਤਾ। ਇਹ ਮਹਾਨ ਕਬੱਡੀ ਖਿਡਾਰੀ ਹੈ ਸੁਰਜੀਤ ਫੌਜੀ ਰੌਂਤਾ, ਜ਼ਿਲ੍ਹੇ ਮੋਗੇ ਦਾ ਮਾਣ। ਔਰ ਨਾਲ ਜੇ ਮੈਂ ਗੱਲ ਕਰਾਂ, ਛੋਟਾ ਜਿਹਾ ਕੱਦ, ਪੰਜਾਬ ਪੁਲਿਸ ਦਾ ਇਹ ਜਵਾਨ, ਡੀਏਵੀ ਕਾਲਜ ਮੇਰੇ ਵੀਰੋ ਬਠਿੰਡਾ ਵੱਲੋਂ, ਮਦਨ ਲਾਲ ਡਿਡਵਿੰਡੀ ਜੀ ਵੱਲੋਂ ਬਹੁਤ ਲੰਬਾ ਸਮਾਂ ਖੇਡਿਆ। ਮਟੋੜੇ ਦੇ ਫੰਤ ਦੀ ਗੱਲ ਔਰ ਚੰਨੇ ਚੱਕ ਰਾਮ ਸਿੰਘ ਵਾਲੇ ਦੀ ਗੱਲ, ਬਿੱਟੂ ਦਗਾਲ ਬਾਅਦ ਦੇ ਵਿੱਚੋਂ ਆਇਆ, ਪਰ ਇਹ ਪਹਿਲੀਆਂ ਦੇ ਵਿੱਚ ਮੇਰੇ ਵੀਰੋ ਡੀਏਵੀ ਵੱਲੋਂ ਖੇਡੇ। ਲਾਲ ਹੋਣਾ ਦੀ ਗੱਲ, ਯਾਦੂ ਹੋਣਾ ਦੀ ਗੱਲ, ਗੁਲਜ਼ਾਰੀ ਹੋਣਾ ਦੀ ਗੱਲ ਸਮੇਂ-ਸਮੇਂ ਤੇ ਹੁੰਦੀ ਰਹੀ ਹੈ। ਇਹ ਸਾਡੇ ਪੰਜਾਬ ਪੁਲਿਸ ਦੇ ਬਹੁਤ ਚੋਟੀ ਦੇ ਮੇਰੇ ਵੀਰੋ ਖਿਡਾਰੀ ਵੀ ਨੇ ਔਰ ਮੁਲਾਜ਼ਮ ਵੀ ਨੇ। ਘਰਾਚੋਂ ਵਾਲਾ ਦਰਸ਼ਨ ਬਚੀ ਖੇਡਿਆ ਤਕੜੀ ਕਬੱਡੀ ਮੇਰੇ ਵੀਰੋ।